ਤਾਂ ਸਰਕਾਰੀ ਸਕੂਲਾਂ ਦੀ ਮਿੱਡ-ਡੇ ਮੀਲ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਸਰਕਾਰੀ ਸਕੂਲਾਂ ਚੋਂ ਜਿਹੜਾ ਐਲੂਮੀਨੀਅਮ ਦੇ ਭਾਂਡੇ ਹਟਾਏ ਜਾਣਗੇ ਤੇ ਪਿੱਤਲ ਦੇ ਤੇ ਸਟੀਲ ਦੇ ਭਾਂਡਿਆਂ ਦੀ ਵਰਤੋਂ ਕੀਤੀ ਜਾਏਗੀ। ਜੀ ਹਾਂ, ਦੱਸ ਦਈਏ ਕਿ ਸਰਕਾਰੀ ਸਕੂਲ ਦੇ ਵਿੱਚ ਜੋ midday meal ਚੱਲਦੀ ਹੈ, ਯਾਨੀ ਕਿ ਜੋ ਦੁਪਹਿਰ ਦਾ ਭੋਜਨ ਬੱਚਿਆਂ ਨੂੰ ਦਿੱਤਾ ਜਾਂਦਾ, ਤਾਂ ਉਸ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਰਕਾਰੀ ਸਕੂਲਾਂ ਚੋਂ ਜੋ ਜੋ ਐਲੂਮੀਨੀਅਮ ਦੇ ਭਾਂਡੇ ਸੀ, ਜੋ ਜੋ ਸਕੂਲ ਐਲੂਮੀਨੀਅਮ ਦੇ ਭਾਂਡੇ ਪਹਿਲਾਂ ਵਰਤ ਰਹੇ ਸੀ, ਉਸ ਨੂੰ ਸਭ ਨੂੰ ਹਟਾਇਆ ਜਾਏਗਾ। ਤੇ ਹੁਣ ਜਿਹੜਾ ਨਵਾਂ ਐਲਾਨ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, ਦੱਸ ਦਈਏ ਕਿ ਸਟੀਲ ਦੀ ਥਾਂ ਤੇ ਸਟੀਲ ਦੀ ਭਾਂਡੇ ਜਾਂ ਫਿਰ ਪਿੱਤਲ ਦੇ ਭਾਂਡੇ ਐਲੂਮੀਨੀਅਮ ਦੀ ਥਾਂ ਤੇ ਹੁਣ ਵਰਤੇ ਜਾਣਗੇ। ਤਾਂ ਦੱਸ ਦਈਏ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੋ midday meal ਮਿਲਦੀ ਹੈ, ਜਿਸ ਦੇ ਵਿੱਚ ਬੱਚੇ ਜਿਹੜੇ ਹੈ ਖਾਣਾ ਖਾਂਦੇ ਆ ਦੁਪਹਿਰ ਦਾ, ਤਾਂ ਕਈ ਵਾਰ ਖਬਰਾਂ ਆਉਂਦੀਆਂ ਕਿ ਕਈ ਵਾਰ ਬੱਚੇ ਬਿਮਾਰ ਹੋ ਜਾਂਦੇ ਆ। ਤਾਂ ਦੱਸ ਦਈਏ ਕਿ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਨੂੰ ਫੈਸਲਾ ਲਿਆ ਗਿਆ ਹੈ ਬੱਚਿਆਂ ਦੀ ਸਿਹਤ ਨੂੰ ਦੇਖਦਿਆਂ ਹੋਇਆਂ। ਤਾਂ ਦੱਸ ਦਈਏ ਕਿ ਐਲੂਮੀਨੀਅਮ ਦੇ ਭਾਂਡੇ ਹਟਾਏ ਜਾਣਗੇ ਤੇ ਹੁਣ ਜਿਹੜਾ ਭਾਂਡੇ ਵਰਤੇ ਜਾਣਗੇ ਇਸ ਦੇ ਵਿੱਚ ਸਟੀਲ ਜਾਂ ਫਿਰ ਪਿੱਤਲ ਦੇ। ਤਾਂ ਦੱਸ ਦਈਏ ਕਿ ਸਟੀਲ ਜਾਂ ਫਿਰ ਪਿੱਤਲ ਦੇ ਭਾਂਡਿਆਂ ਦੀ ਹੁਣ ਵਰਤੋਂ ਹੋਏਗੀ midday meal ਦੇ ਲਈ। ਤਾਂ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੀ ਪੰਜਾਬ ਯੂਨੀਵਰਸਿਟੀ ਦੀ ਸੋਸ਼ਲ ਆਡਿਟ ਟੀਮ ਨੇ ਸਿਫਾਰਿਸ਼ ਕੀਤੀ ਸੀ ਤੇ ਜਿਸ ਤੋਂ ਬਾਅਦ ਇਹ ਫੈਸਲਾ ਜਿਹੜਾ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। ਤਾਂ ਦੱਸ ਦਈਏ ਕਿ ਥੋੜੇ ਦਿਨਾਂ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਇਸ ਦਾ ਆ ਜਾਏਗਾ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇਹ ਖਬਰ ਦੱਸ ਦਈਏ ਕਿ ਦੇ ਰਿਹਾ ਕਿ midday meal ਦੇ ਲਈ ਸਟੀਲ ਦੀ ਜਾਂ ਫਿਰ ਪਿੱਤਲ ਦੇ ਭਾਂਡਿਆਂ ਦੀ ਹੀ ਵਰਤੋਂ ਕਰ ਸਕੇਗਾ ਪ੍ਰਸ਼ਾਸਨ ਕਹਿ ਲਈਏ, ਸਕੂਲ ਕਹਿ ਲਈਏ, ਕਿਉਂਕਿ ਸਕੂਲਾਂ ਦੇ ਵਿੱਚ ਪਹਿਲਾਂ ਜਿੱਥੇ ਐਲੂਮੀਨੀਅਮ ਦੇ ਆਮ ਤੌਰ ਤੇ ਐਲੂਮੀਨੀਅਮ ਦੇ ਭਾਂਡੇ ਜਿਹੜੇ ਹਰ ਜਗ੍ਹਾ ਦੇ ਉੱਪਰ ਵਰਤੇ ਜਾਂਦੇ ਆ, ਜਿਸ ਦੇ ਵਿੱਚ ਬੱਚੇ ਜਿਹੜੇ ਆ ਖਾਣਾ ਖਾਂਦੇ ਆ, ਤਾਂ ਹੁਣ ਉਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਜਿਹੜਾ ਲਿਆ ਗਿਆ, ਵੱਡਾ ਫੈਸਲਾ ਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ, ਕਿਉਂਕਿ ਪੰਜਾਬ ਯੂਨੀਵਰਸਿਟੀ ਦੀ ਸੋਸ਼ਲ ਆਡਿਟ ਟੀਮ ਨੇ ਸਿਫਾਰਿਸ਼ ਕੀਤੀ ਸੀ ਕਿ ਐਲੂਮੀਨੀਅਮ ਦੇ ਭਾਂਡੇ ਹਟਾ ਹਟਾਏ ਜਾਣ ਤੇ ਉਹਨਾਂ ਦੀ ਥਾਂ ਤੇ ਪਿੱਤਲ ਜਾਂ ਫਿਰ ਸਟੀਲ ਦੀ ਹੀ ਵਰਤੋਂ ਕੀਤੀ ਜਾਵੇ। ਤਾਂ ਦੱਸ ਦਈਏ ਕਿ ਹੁਣ ਜਿਹੜਾ ਸਟੀਲ ਜਾਂ ਫਿਰ ਪਿੱਤਲ ਦੇ ਭਾਂਡੇ ਵਰਤੇ ਜਾਣਗੇ ਪੰਜਾਬ ਯੂਨੀਵਰਸਿਟੀ ਦੀ ਇਸ ਆਡਿਟ ਟੀਮ ਦੇ ਵੱਲੋਂ ਜੋ ਕੀਤੀ ਗਈ ਸਿਫਾਰਿਸ਼ ਉਸ ਦੇ ਆਧਾਰ ਤੇ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਫੈਸਲਾ ਇਸ ਨੂੰ ਕਹਿ ਸਕਦੇ ਆ, ਕਿਉਂਕਿ ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ midday meal ਖਾਂਦੇ ਆ ਬੱਚੇ, ਤਾਂ ਕਈ ਵਾਰ ਹੋ ਜਾਂਦਾ ਕਿ ਬੱਚੇ ਕੋਈ ਬਿਮਾਰ ਹੋ ਜਾਂਦੇ ਆ, ਤਾਂ ਉਸ ਸਾਰੀਆਂ ਖਬਰਾਂ ਨੂੰ ਦੇਖਦਿਆਂ ਹੋਇਆਂ ਇੱਕ ਵੱਡਾ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਸਰਕਾਰੀ ਸਕੂਲਾਂ ਦੇ ਲਈ। ਸਰਕਾਰੀ ਸਕੂਲਾਂ ਦੇ ਵਿੱਚ ਹੁਣ ਜਿਹੜਾ ਐਲੂਮੀਨੀਅਮ ਦੇ ਭਾਂਡੇ ਕੱਢ ਦਿੱਤੇ ਜਾਣਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੁਆਰਾ ਕੀਤਾ ਉਪਰਾਲਾ ਸੀਐਮ ਦੀ ਯੋਗਸ਼ਾਲਾ ਪੰਜਾਬ ਨੂੰ ਮੁੜ ਸਿਹਤਮੰਦ ਬਣਾਉਣ ਲਈ ਇੱਕ ਵੱਡੀ ਲੋਕ ਲਹਿਰ ਬਣ ਰਹੀ ਹੈ। ਪੰਜਾਬ ਨੂੰ ਸਰੀਰਕ, ਮਾਨਸਿਕ ਅਤੇ ਆਤਮਿਕ ਤੌਰ ਤੇ ਮਜ਼ਬੂਤ ਬਣਾਉਣ ਵੱਲ ਇਹ ਅਹਿਮ ਕਦਮ ਹੈ। ਪੰਜਾਬ ਸਰਕਾਰ ਨੇ ਭਾਰਤ ਦੀ ਇਸ ਪ੍ਰਾਚੀਨ ਪਰੰਪਰਾ ਨੂੰ ਪੰਜਾਬ ਦੇ ਨੇੜੇ ਲਿਆ ਕੇ ਸੂਬੇ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਹੈ। ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਜ਼ਰੀਏ ਯੋਗਾ ਹਰ ਉਮਰ ਅਤੇ ਪਿਛੋਕੜ ਦੇ ਲੋਕਾਂ ਨੂੰ ਵਧੇਰੇ ਤੰਦਰੁਸਤੀ ਅਤੇ ਆਤਮਿਕ ਸ਼ਾਂਤੀ ਦੇ ਰਹੀ ਹੈ।
ਸਾਡੇ ਏਰੀਆ ਦੇ ਵਿੱਚ ਸਾਨੂੰ ਇਹ ਪ੍ਰੋਬਲਮ ਸੀ ਕਿ ਅਸੀਂ ਯੋਗਾ ਕਿਵੇਂ ਸਟਾਰਟ ਕਰੀਏ। ਸਭ ਨੂੰ ਪਤਾ ਕਿ ਯੋਗਾ ਦੇ ਬਹੁਤ ਬੈਨੀਫਿਟਸ ਹੈ। ਅ, ਪੰਜਾਬ ਸਰਕਾਰ ਦਾ ਤੇ ਸਾਡੇ ਸਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਅਸੀਂ ਸਾਡੇ ਸਰੀਰ ਨੂੰ ਠੀਕ ਕਰਨ ਵਿੱਚ ਉਹ ਸਾਡੀ ਬਹੁਤ ਮਦਦ ਕਰ ਰਹੇ ਨੇ।
ਸੀਐਮ ਦੀ ਯੋਗਸ਼ਾਲਾ ਨੇ ਯੋਗਾ ਨੂੰ ਸਰੀਰਕ ਸਿਹਤ ਅਤੇ ਮਾਨਸਿਕ ਤੰਦਰੁਸਤੀ ਤੋਂ ਲੈ ਕੇ ਅਧਿਆਤਮਿਕ ਵਿਕਾਸ ਅਤੇ ਸਮਾਜਿਕ ਰੁਝੇਵੇਂ 'ਚ ਬਦਲ ਦਿੱਤਾ ਹੈ। ਲੋਕ ਸਾਹ ਲੈਣ ਦੀਆਂ ਤਕਨੀਕਾਂ, ਪ੍ਰਾਣਾਯਾਮ ਅਤੇ ਧਿਆਨ ਦਾ ਅਭਿਆਸ ਸਿੱਖ ਰਹੇ ਹਨ, ਜਿਸ ਨਾਲ ਉਹਨਾਂ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਬਹੁਤ ਫਾਇਦਾ ਮਿਲ ਰਿਹਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ।
ਰੋਜ਼ਾਨਾ ਜੀਵਨ 'ਚ ਅਪਣਾਓ ਯੋਗ, ਸਰੀਰਕ ਵਿਕਾਰ ਖਤਮ, ਨਾ ਕੋਈ ਰੋਗ।